ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਇਹ ਪਿੰਡ ਬਿਲਕੁਲ ਨੇੜੇ ਨੌਸ਼ਹਿਰੇ ਪੰਨੂਆਂ ਦੇ ਰਹਿ ਜਾਂਦਾ। ਸਰਹਾਲੀ ਵੀ ਇੱਥੋਂ ਤਕਰੀਬਨ ਕੋਈ 5-6 ਕਿਲੋਮੀਟਰ ਦੀ ਦੂਰੀ ਤੇ ਆ। ਜ਼ਿਲ੍ਹਾ ਤਹਿਸੀਲ ਤਰਨਤਾਰਨ ਹੀ ਆ, ਬਾਕੀ ਸਾਰੇ ਭਰਾਵਾਂ ਨੂੰ ਪਤਾ ਹੀ ਆ, ਠੀਕ ਆ ਜੀ। ਸਰਦਾਰ ਗੁਰਮੇਲ ਸਿੰਘ ਉਹਨਾਂ ਦੇ ਫਾਰਮ ਤੇ ਅੱਜ ਆਪਾਂ ਪਹੁੰਚ ਕੀਤੀ ਆ। ਵੀਰ ਗਗਨ ਆਪਣੇ ਨਾਲ ਆ, ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਅੱਜ ਇਸ ਵੀਡੀਓ ਦੇ ਵਿੱਚ ਲੱਗ ਸਮ ਜਿਹੜੀਆਂ ਤੁਹਾਨੂੰ ਵਹਿੜਾਂ ਆਪਾਂ ਟੋਟਲ 5 ਦਿਖਾਉਣੀਆਂ ਨੇ। ਤਿੰਨ ਗੱਭਣ ਵਹਿੜਾਂ ਹੋਣਗੀਆਂ, ਦੋ ਸੂਈਆਂ ਸਵਾਈਆਂ ਨੇ। ਪੂਰੀ ਡਿਟੇਲ ਲੈ ਲਾਂਗੇ। ਉਸ ਤੋਂ ਬਾਅਦ ਤੁਹਾਡਾ ਬਿਲਕੁਲ ਫਰਜ਼ ਬਣਦਾ ਆਪਣਾ ਹੱਕ ਸਮਝ ਕੇ ਮੇਰਾ ਵੀਰ ਭਾਵੇਂ ਕੋਈ ਇੱਥੇ ਇੱਕ ਟਾਈਮ ਚੋ ਕੇ ਵੇਖੇ, ਕੋਈ ਦੋ ਟਾਈਮ ਚੋ ਕੇ ਵੇਖੇ, ਕੋਈ ਤਿੰਨ ਟਾਈਮ, ਠੀਕ ਆ ਜੀ। ਤੇ ਕੋਈ ਆਨਲਾਈਨ ਮੇਰਾ ਭਰਾ ਸੌਦਾ ਕਰਦਾ, ਆਪਣੀ ਵੀਡੀਓ ਕਾਲ ਤੇ ਚਵਾ ਲਓ, ਚਾਹੇ ਵੀਡੀਓ ਕਾਲ ਤੇ ਤਪਾ ਲਓ ਜਿਹੜੇ ਪਸ਼ੂ ਗੱਭਣ ਆ। ਅੱਜ ਤਰੀਕ 4 ਅਕਤੂਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਮਾਰਨਿੰਗ ਦੇ ਕੋਈ 10 ਵਜੇ ਦਾ। ਪੂਰੀ ਗੱਲਬਾਤ ਕਰਾਂਗੇ, ਡਿਟੇਲ ਲੈਂਦੇ ਆ ਵੀਰ ਗਗਨ ਦੇ ਨਾਲ ਕਰਕੇ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗਗਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਕਾਇਮ ਨੇ ਮੇਰਾ ਭਰਾ?
ਕਾਇਮ ਜੀ ਕਾਇਮ, ਤੁਸੀਂ ਸੁਣਾਓ?
ਠੀਕ ਆ ਜੀ, ਹੋਰ ਸੁਣਾਓ?
ਐ ਵਧੀਆ ਵਧੀਆ, ਕਿਰਪਾ ਗੁਰੂ ਰਾਮਦਾਸ ਦੀ ਵਧੀਆ।
ਹੋਰ ਫਿਰ?
ਬਸ ਵਧੀਆ ਜੀ, ਠੀਕ ਠਾਕ ਆ। ਤੁਸੀਂ ਦੁਸ਼ਹਿਰੇ ਮਨਾਏ ਗਏ, ਝੋਨਾ ਵੱਢਿਆ, ਮੰਡੀ ਸੁੱਟਿਆ ਵਾ।
ਮਨਾਏ ਗਏ ਦੁਸ਼ਹਿਰੇ? ਮੰਡੀ ਭਾਊ ਫਿਰ ਮੰਡੀ 'ਚ ਹੀ ਆ?
ਆਹ ਡੈਡੀ ਗਏ ਮੰਡੀ ਗਏ ਆ ਅੱਜ, ਜੋਗ ਜੂ ਸ਼ਾਇਦ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂ ਹਾਂ, ਹਾਂਜੀ ਹਾਂਜੀ।
ਲਾਣੇਦਾਰ ਮੰਡੀ ਆ ਫਿਰ, ਹਨਾ? ਠੀਕ ਆ, ਠੀਕ ਆ। ਤੇ ਵਧੀਆ ਚੰਗੇ ਝਾੜ, ਕਿਹੜੀ ਵੈਰਾਈਟੀ ਸੀਗੀ?
ਵੈਰਾਈਟੀ 10 ਵਾ, ਦੋ ਇੱਕ ਆਪਣੇ 75 0 1 ਮੱਕੀ ਵਾਲਾ, ਉਹ ਹਲੇ ਵੱਢਣਾ ਵਾ। ਇਹ ਹਲੇ 10 ਵੱਢਿਆ ਵਾ।
ਠੀਕ ਆ, ਠੀਕ ਆ। ਵਧੀਆ ਚੰਗੇ ਰਹਿ ਗਏ ਝਾੜ ਭਰਾ?
ਝਾੜ ਝੂੜ ਸੰਧੂ ਸਾਹਿਬ ਐਤਕੀ 30 ਤੋਂ ਅੰਦਰ ਹੀ ਆਉਣੇ ਆ, ਭਾਵੇਂ ਕੋਈ ਜੋ ਮਰਜ਼ੀ ਝੂਠ ਮਾਰੀ ਜਾਵੇ।
ਚਲੋ ਮੈਂ ਨਾ ਚਲੋ ਚਲੋ
ਥੋੜਾ ਘਣਾ ਮੌਸਮ ਦਾ ਐਤਕੀ ਵਾਧਾ ਘਾਟਾ ਜਿਹਾ ਹੋਇਆ ਵਾ, ਮੀਂਹ ਮੂੰਹ ਪੈਂਦੇ ਰਹੇ ਉਦੋਂ ਨਿਸਰਨ ਤੇ।
ਹਾਂ ਚਲੋ ਜਿੰਨਾ ਵੀ ਨਿਕਲ ਜੇ, 2-4 ਕੁਇੰਟਲ ਦੀ ਕੋਈ ਗੱਲ ਨਹੀਂ ਹੁੰਦੀ ਗੀ।
ਹਾਂ ਬਸ ਜੀ ਬਸ ਬਸ।
ਬਾਕੀ ਆਪਾਂ ਗੱਲ ਫਿਰ ਉਹੀ ਕਰਦੇ ਆ। ਚਲੋ ਜਿੰਨਾ ਵੀ ਪੱਲੇ ਪਵੇ ਪੈ ਜਾਵੇ, ਐਤਕੀ ਮੌਸਮ ਸੀਜ਼ਨ ਹੀ ਉਹੋ ਜਿਹਾ ਸੀਗਾ।
ਹਾਂਜੀ ਹਾਂਜੀ, ਬਸ ਜੀ ਬਸ, ਚੰਗਾ ਹੀ ਪਵੇ ਜੋ ਵੀ ਪਵੇ।
ਗਗਨ ਵੀਰੇ, ਐਨੀਮਲ ਜਿਹੜੇ ਆਪਾਂ ਅੱਜ ਦਿਖਾ ਰਹੇ ਹਾਂ ਟੋਟਲ 5 ਵੈੜਾਂ ਨੇ, ਜਿਹਦੇ ਚੋਂ ਤਿੰਨ ਗੱਭਣ,
ਪੰਜ ਵਹਿੜਾਂ ਸੰਧੂ ਸਾਹਿਬ, ਤਿੰਨ ਤਿੰਨ ਬਿਲਕੁਲ ਤਿਆਰੀ ਤੇ ਆ, ਦੋ ਵਛੀਆਂ ਸੂਈਆਂ ਆਪਣੀਆਂ।
ਦੋ ਸੂਈਆਂ ਨੇ।
ਹਾਂ
ਲਓ ਜੀ, ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਤੋਂ, ਇਸੇ ਵੈੜ ਤੋਂ।
ਹਾਂਜੀ ਸੰਧੂ ਸਾਹਿਬ, ਦੂਜਾ ਸੂਆ ਜੀ ਇਹਦਾ, ਛੇ ਦੰਦ ਮੂੰਹੋਂ, ਵਛੀ ਮਗਰ ਆ, 8-9 ਦਾ ਹੀ ਸੂਈ ਆ, 8-9 ਦਿਨਾਂ ਦੀ ਸੂਈ ਆ।
ਗਗਨ ਵੀਰੇ, ਸੂਆ ਦੱਸ ਦੇ, ਟਾਈਮ ਦੱਸ ਦੇ। ਹੂੰ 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 8-9 ਦਿਨਾਂ ਦੀ।
ਬਾਕੀ ਸੰਧੂ ਸਾਹਿਬ ਦੇਣੀ ਆਪਾਂ ਵੈੜ ਉਹਨੂੰ ਆ ਜਿਹੜਾ ਦੋ ਡੰਗ ਚੋਊਗਾ।
ਲਓ ਜੀ,
ਹੁਣ 20 ਕਿਲੋ ਐ ਮਿੰਤੀ ਵਾਲਾ ਦੁੱਧ ਹੋਊਗਾ ਵੈੜ ਦੇ ਕੋਲ, ਐ ਚਵਾ ਕੇ ਦੇਣਾ ਆਪਾਂ 20 ਕਿਲੋ ਦੁੱਧ।
ਲਓ ਵੀ 20 ਕਿਲੋ ਇਸ ਵਕਤ ਮਿਣਤੀ ਵਾਲਾ, 8-9 ਦਿਨਾਂ ਦੀ ਸੂਈ ਹੈ, 9 ਦਿਨਾਂ ਦੀ, ਕੱਦ ਵੱਡਾ ਤੇ 20 ਕਿਲੋ ਇਹਦੇ ਥੱਲੇ ਇਸ ਵਕਤ ਧਾਰਾਂ ਨੇ।
ਹਾਂ
ਤੇ ਫਾੜੀ ਵਾਲਾ ਲੇਵਾ ਚੱਡਾ, ਜਿਹਨੂੰ ਆਪਾਂ ਨਾਰਮਲ ਕਹਿੰਦੇ ਆ, ਪਾੜ ਵਾਲਾ ਚੱਡਾ, ਠੀਕ ਆ ਜੀ।
ਹਾਂਜੀ, ਚਵਾ ਸੰਧੂ ਸਾਹਿਬ ਲੱਗਾ ਬਹੁਤ ਜ਼ਿਆਦਾ ਜ਼ਬਰ, ਚਵਾ ਚੂ ਬੜਾ ਜ਼ਬਰ ਲੱਗਾ ਵਛੀ ਨੂੰ।
ਹਾਂ, ਥਣ ਹੀ ਬੜਾ ਸਵਾਦੀ ਆ, ਮੁੱਠੀ ਮੁੱਠੀ ਥਣ ਲੱਗਾ, ਠੀਕ ਆ ਜੀ।
ਹਾਂ
ਆ ਦੇਖੋ, ਆਹ ਕਰੋ ਚੈੱਕ। ਸੋ ਅਡਰ ਲੇਵੇ ਦੀ ਕੁਆਲਿਟੀ ਚੰਗੀ ਆ, ਬਾਕੀ ਨਖੇੜ ਬਹੁਤ ਸੋਹਣਾ ਆਪਸੀ ਥਣਾਂ ਦਾ, ਤੇ ਕੱਦ ਵੱਡਾ ਮੰਨ ਕੇ ਕੋਈ ਵੀ ਆਪਣਾ ਭਰਾ ਸੌਦਾ ਕਰੇ, ਵੱਡੀਆਂ ਵਹਿੜਾਂ ਦੇ ਵਿੱਚ ਇਹ ਕਰਮਾਂ ਵਾਲੀ ਆਉਂਦੀ ਆ। ਬਾਕੀ ਫੇਸ ਕੁਆਲਿਟੀ ਦਿਖਾ ਦਈਏ ਸਾਰੇ ਬੰਨਿਆਂ ਚੌਂ ਪੰਨ ਪਾਸਿਓਂ, ਠੀਕ ਆ ਜੀ। ਸੋ ਚੌਂ ਕੰਨੀਆਂ ਤੋਂ ਵੇਖ ਲਓ, ਬੇਲ ਬੂਲ ਸਪੈਸ਼ਲ ਆ, ਲੇਵੇ ਅਡਰ ਦੀ ਸਾਫ ਸੁਥਰੀ ਆ, ਤੇ 20 ਕਿਲੋ ਇਸ ਵਕਤ ਦੁੱਧ ਇਹਦੇ ਥੱਲੇ ਹਾਜ਼ਰ। ਮਗਰ ਵੱਛਾ ਜੀ ਨਾ, ਮਗਰ ਵੱਛੀ ਆ।
ਵੱਛੀ ਜੀ ਵੱਛੀ। ਹਾਂਜੀ
ਲਓ ਜੀ, ਇੱਕ ਵਾਰੀ ਫੇਰ ਆਪਾਂ ਕਨਫਰਮ ਕਰ ਦਈਏ, ਮਗਰ ਵੱਛੀ ਆ, ਫੀਮੇਲ ਕਾਫ।
ਹਾਂਜੀ, ਬਾਕੀ ਚਵਾ ਚੂ ਸੰਧੂ ਸਾਹਿਬ ਬਹੁਤ ਚੰਗਾ ਲੱਗਾ ਕਰਮ ਵਾਲੀ।
ਠੀਕ ਹੈ ਵੀਰ।
ਹਾਂ, ਚੋਣ ਦੀ ਨਹੀਂ ਵੱਛੀ ਮਾੜੀ।
ਠੀਕ ਹੈ ਭਰਾ।
ਹਾਂਜੀ, ਬਾਕੀ ਮਗਰੋਂ ਤੁਹਾਨੂੰ ਪਤਾ ਹੀ ਹੈ ਕਿਦਾਂ ਲੈਂਟਰ ਲਾਈ ਫਿਰਦੀ ਕਰਮ ਵਾਲੀ।
ਅੱਧਾ ਅੱਧਾ ਫੁੱਟ ਹੀ ਆਂਦੇ ਮਗਰ ਕੱਢੀ ਫਿਰਦੀ ਲੇਵਾ ਹੈ।
ਮੈਂ ਨਾ ਕਿਤੇ ਗੱਲਾਂ ਹੀ ਗਾਂ ਦੇ।
ਆਹ ਵੇਖੋ ਵੀ ਦੋ ਦੋ ਚਾਰ ਚਾਰ ਧਾਰਾਂ ਵੀ ਮਾਰ ਕੇ ਦਿਖਾ ਰਿਹਾ ਵੀਰ।
ਮੈਂ ਨਾ ਕਿਤੇ ਗੱਲਾਂ ਹੀ ਗਾਂ ਦੇ। ਬਹੁਤ ਚੰਗੀ ਚੋਣ।
ਨਹੀਂ ਚੰਗੀ ਆ, ਬਲੈਡਰ ਬੰਨੀ ਫਿਰਦੀ ਆ।
ਮੈਂ ਨਾ
ਇੱਧਰ ਇਹ ਮਗਰ ਵੱਛੀ ਆ ਸਟੇਟ ਪੜੇ ਦੇ ਵਿੱਚ। ਸੋ ਵੱਛੀ ਵੀ ਮਗਰ ਚੰਗੀ ਆ, ਕੋਈ ਭਰਾ ਕੇਅਰ ਕਰੂਗਾ ਚੰਗੀ ਸਮਝੂਗੀ। ਇੱਧਰ ਬਹਿਣੀ ਵਾਲੇ ਪਾਸੇ ਆਪਾਂ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਨੇ ਆ। ਆ ਦੇਖੋ। ਠੀਕ ਹੈ ਗਗਨ ਵੀਰੇ, ਮੁੱਲ ਬੋਲ ਕੀ ਕਰਦੇ ਆ?
ਮੁੱਲ ਸੰਧੂ ਸਾਹਿਬ ਮੁੱਲ ਕਰਨ ਨੂੰ ਭਾਵੇਂ 95 ਕਰ ਲਈਏ, 90 ਚ ਛੋਟ ਛੱਪਾ ਕਰ ਦਾਂਗੇ ਵੱਛੀ ਦਾ।
ਹਾਂ, 90 ਚੋਂ
85,000 ਦੀ ਹਾਂ ਨਾ ਦੇਣੀ ਆਪਾਂ।
ਹੋਰ ਅੰਦਰ ਨਹੀਂ ਆਉਂਦੀ,
ਨਹੀਂ ਆਉਂਦੀ ਸੰਧੂ ਸਾਹਿਬ, ਆ ਵੱਛੀ 25 ਕਿਲੋ ਦੁੱਧ ਬਣਾਊਗੀ ਸੌਖਾ।
ਦੇ ਦਈਏ ਕੋਈ 82 82 ਦੇ ਘਰਾਂ 'ਚ ਮਾਰ ਦਈਏ ਛਾਲ, ਕੋਈ ਨਹੀਂ।
ਨਹੀਂ ਹੁੰਦੀ। ਕੋਈ ਨਹੀਂ, 85 ਚ ਛੋਟ ਛਾੜ ਕਰ ਦਾਂਗੇ ਕੋਈ।
ਕਿੰਨੀ ਕੁ ਕਰਨੀ ਆ?
ਕੋਈ ਨਹੀਂ, ਕੋਈ ਆਏ ਗਏ ਦਾ ਮਾਨ ਤਾਨ ਕਰਾਂਗੇ ਵੀਰ ਦਾ।
ਮੁੜਨ ਨਹੀਂ ਦੇਣਾ ਕੋਈ ਭੈਣ ਭਰਾ ਜਿਹਨੂੰ ਪਸੰਦ ਆ ਜਾਣੀ ਆ ਚੀਜ਼, ਦੇ ਕੇ ਤੋਰਿਆ ਜੇ।
ਨਹੀਂ ਮੁੜਨ ਨਹੀਂ ਕੋਈ ਦਿੰਦੇ। ਮੈਂ ਨਾ ਵੱਛੀ ਬਾਹਲੀ ਜਿਆਦੀ ਸੰਧੂ ਸਾਹਿਬ 25 ਕਿਲੋ ਵਾਲੀ ਵੱਛੀ ਆ, ਹੁਣ 20 ਕਿਲੋ ਆਪਾਂ ਬਣਾ ਕੇ ਦੇਣਾ।
ਹਾਂ
ਆਪਣੇ ਘਰ ਵੀਰ ਮੇਰਾ ਕੋਈ 2 ਡੰਗ ਚੋਵੇ, 3 ਡੰਗ ਚੋਵੇ।
ਠੀਕ ਹੈ।
ਪਤਾ ਕੀ ਆ, ਮੁੜ ਕੇ ਜਾ ਕੇ ਕੋਈ ਵੀਰ ਕਹਿੰਦਾ ਵੀ ਇਹ ਦੁੱਧ ਘਟ ਗਈ ਆ।
ਹੂੰ ਹੂੰ ਬਿਲਕੁਲ।
ਵੇਖੋ ਇਹ ਆ ਸਾਂਭ ਦੇ ਮੁੱਲ, ਤੁਹਾਨੂੰ ਪਤਾ ਹੀ ਆ ਮਾਲ ਦਾ। ਹਾਂਜੀ
ਨਹੀਂ ਬਹੁਤ ਹੀ ਵਧੀਆ, ਚੰਗੀ ਸਫਾਈਆਂ ਦੇ ਵਿੱਚ ਆ, ਠੀਕ ਆ ਜੀ। ਹਾਈਟ ਕੱਦ ਸੋਹਣਾ, ਮਗਰ ਵੱਛੀ ਆ, ਦੂਜਾ ਸੂਆ ਵੈੜ ਆਪਾਂ ਤੁਹਾਨੂੰ ਦਿਖਾ ਦਿੱਤੀ ਆ।
ਹਾਂਜੀ।
85,000 ਦੀ ਗਗਨਾਂ ਦਾ ਵੀ ਆਪਾਂ ਦੇਣੀ ਆ ਜਿਹੜੀ ਹਾਂ ਨਾ। ਬਾਕੀ ਮੇਰਾ ਵੀਰ ਕਾਲ ਕਰਿਓ, ਜਿੱਥੇ ਵੀ ਕਿਸੇ ਭਰਾ ਦੀ ਤੈਅ ਪੈਂਦੀ ਆ ਉੱਥੇ ਬਹਿ ਜੂਗੀ, ਠੀਕ ਆ ਜੀ।
ਮੈਂ ਨਾ ਬਾਹਲੀ ਜਿਆਦੀ ਸੰਧੂ ਸਾਹਿਬ ਚਵਾ ਦੀ ਕਿਤੇ ਨਿੱਗਰ, ਕਿਤੇ ਗੱਲਾਂ ਹੀ ਗਾਂਹ ਕਰਮ ਵਾਲੀ।
ਹਾਂ ਨਹੀਂ ਸੋਹਣਾ ਲੇਵਾ ਵੀਰ, ਠੀਕ ਆ।
ਹਾਂ
ਅੱਗੇ ਨੈਕਸਟ ਇਧਰਲੇ ਪਾਸੇ ਗਗਨ ਆ ਗਈ ਵੈੜ ਇੱਕ ਆਪਣੇ ਕੋਲ
ਸੰਧੂ ਸਾਹਿਬ ਪਤਾ ਕੀ ਇੱਕ ਬੇਨਤੀ ਕਰਨੀ ਚਾਹੁੰਦੇ ਆਪਾਂ ਵੀਰਾਂ ਗਾੜੀ, ਇਹ ਵੈੜ ਦੀ ਨਾ ਚਵਾਈ ਗਈ ਹੋ।
ਆ। ਅੱਛਾ,
ਮੰਨ ਲਓ ਬੰਦਿਆਂ ਨੇ ਸਵੇਰੇ 6 ਵਜੇ ਆ ਕੇ ਵੈੜ ਚੋਈ ਆ, 9.5 ਕਿਲੋ ਦੁੱਧ ਮਿਣਿਆ,
ਮਾਰਨਿੰਗ ਚੁਆਈ ਕਰ ਰਾਤੀ ਫਿਰ।
ਚਵਾਈ ਕਰਾਤੀ ਆ। ਮੁੜ ਕੇ ਜਾ ਕੇ ਉਹਨਾਂ ਨੂੰ ਫੋਨ ਕੀਤਾ, ਵੀਰ ਸਾਡੇ ਪੈਸਿਆਂ ਦਾ ਅਰੇਂਜਮੈਂਟ ਨਹੀਂ ਹੋਣਾ।
ਠੀਕ ਆ ਠੀਕ ਆ ਠੀਕ ਆ।
ਤੇ ਮੈਂ ਵੀਰ ਮੈਂ ਤੇ ਵੀਡੀਓ 'ਚ ਪਾਉਣੀ, ਤੁਸੀਂ ਮੈਨੂੰ ਉਦੋਂ ਨਾ ਲੈਂਦੇ, ਠੀਕ ਆ ਨਾ।
ਹੂੰ ਹੂੰ ਨਹੀਂ ਪਹਿਲਾਂ ਸੋਚਣਾ ਚਾਹੀਦਾ ਇਹ ਤਾਂ ਗੱਲਬਾਤ।
ਵੱਛੀ ਇਹ ਤੇ ਮਗਰ ਜੋ ਅੱਜ ਪੰਜਵੇਂ ਦਿਨ ਦੀ ਸੂਈ ਆ, ਇੱਥੇ ਆਵੇ ਕੋਈ ਵੀਰ ਮੇਰਾ, ਮੈਂ 20 ਕਿਲੋ ਦੁੱਧ ਬਣਾ ਕੇ ਦਊਂਗਾ ਦੋ ਟਾਈਮ ਚਵਾ ਕੇ, ਪੰਜਾਂ ਦਿਨਾਂ ਦੀ ਸੂਈ ਥਲੇ।
ਹਾਂ, ਪੰਜਾਂ ਦਿਨਾਂ ਦੀ ਸੂਈ ਆ, ਮਗਰ ਵੱਛੀ ਆ। ਲਓ ਵੀ ਦੋਸਤੋ ਚੋਈ ਚਵਾਈ ਆ, ਰੀਜਨ ਤੁਹਾਨੂੰ ਦੱਸ ਦਿੱਤਾ ਵੀ ਕੋਈ ਨਾ ਕੋਈ ਭੈਣ ਭਰਾ ਗਾਹਕ ਆਇਆ ਸੀਗਾ, ਚਲੋ ਬਾਅਦ ਵਿੱਚ ਪੈਸੇ ਨਹੀਂ ਅਰੇਂਜਮੈਂਟ ਹੋਏ, ਉੱਥੇ ਜਾ ਕੇ ਉਹਨਾਂ ਨੇ ਕੋਈ ਜਵਾਬ ਦਿੱਤਾ, ਉਹ ਤਸੱਲੀ ਤੁਸੀਂ ਕਰ ਲਿਆ ਜੀ।
ਹਾਂਜੀ ਹਾਂਜੀ।
20 ਕਿਲੋ ਦੁੱਧ ਹਾਜ਼ਰ ਆ, ਬਾਕੀ ਝੋਲਾ ਦੱਸਣ ਡਿਆ
ਸੰਧੂ ਸਾਹਿਬ 2 ਟਾਈਮ ਚਵਾ ਕੇ ਦਊਂਗਾ, 18 ਕਿਲੋ ਦੀ ਆਨਲਾਈਨ ਭੇਜ ਦੂੰਗਾ ਗਰੰਟੀ।
ਆ। ਠੀਕ ਹੈ ਵੀਰ, ਸੂਆ ਤੀਜਾ ਹੋਊਗੀ ਨਾ ਇਹ?
ਹਾਂ ਸੂਆ ਸੰਧੂ ਸਾਹਿਬ ਤੀਜਾ ਗਿਣ ਲਿਆ, ਕੋਈ ਚੌਥਾ ਗਿਣ ਲਿਆ, ਆਪਦੀ ਸਮਝ ਲਾਵੇ।
ਲਓ ਜੀ, ਕੋਈ ਤੀਜਾ ਮੰਨੇ, ਬਾਕੀ ਆਪਣੀ ਸਮਝ ਵੇਖਿਆ ਜੇ।
ਬਸ ਪੁੱਤ।
ਥੱਲੇ ਕਰਮਾਂ ਵਾਲੀ ਵੈਸੇ ਹੁਣ ਲੇਵੇ ਦਾ ਵਿਖਾਲਾ ਤੁਹਾਨੂੰ ਘੱਟ ਦਿਖਾਈ ਦਊਗਾ ਕਿਉਂਕਿ ਇਹ ਚੁਆਈ ਆ ਕੀਤੀ ਜਾਂਦੀ।
ਬਾਕੀ ਸੰਧੂ ਸਾਹਿਬ ਵੰਗਾ ਪਾਉਣ ਦੀ ਵੀ ਲੋੜ ਨਹੀਂ, ਐਡੀ ਚੰਗੀ ਆ।
ਠੀਕ ਹੈ ਭਰਾ, ਠੀਕ ਆ ਠੀਕ ਆ।
ਹਾਂਜੀ ਬਸ ਪੁੱਤ, ਬਸ ਪੁੱਤ, ਬਸ ਬੱਚਾ ਇੱਥੇ ਹੀ ਆ ਤੇਰਾ।
ਬਾਕੀ ਉਤਰਾ ਪੂਰੀ ਜਾਨ ਚ ਵੈੜ ਆ ਹੈ, ਵੇਖਿਆ ਜੀ। ਠੀਕ ਆ, ਇਹ ਇਹਦੀ ਗੱਲਬਾਤ ਆ, ਠੀਕ ਆ ਜੀ। ਇਹ ਮਗਰ ਇਹਦੇ ਵੱਛੀ ਆ, ਅੱਜ ਚੌਥਾ ਦਿਨ ਆ ਸੂਈ ਨੂੰ।
ਆਪਾਂ ਇਹਦੀ ਧਾਰ ਧਾਰੇ ਕੇ ਮਰਾ ਦਿੰਨੇ ਕਿ ਵੀਰ ਨੂੰ ਇਹ ਨਾ ਹੋਵੇ ਵੀ ਪਤਾ ਨਹੀਂ ਡਰਦੀ ਆ ਤੇ
ਇਹ ਵੱਛੀ ਆ ਮਗਰ। ਨਹੀਂ, ਲਾ ਦਿਓ ਬੱਚਾ। ਬੱਚਾ ਲਾ ਕੇ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਨੇ ਆ, ਠੀਕ ਆ ਜੀ।
ਪਤਾ ਨਹੀਂ ਇਹਨੇ ਬਹਿਣ ਨਹੀਂ ਦੇਣਾ ਜਾਂ ਕੀ ਨਹੀਂ ਕਰਨ ਦੇਣਾ।
ਬਾਕੀ ਭੂਰ ਛਿੱਟਾ ਥਣ ਪਾਸ ਚੈੱਕ ਕਰਾ ਦਿੰਨੇ ਆ।
ਹਾਂ,
ਉਸ ਤੋਂ ਬਾਅਦ 20 ਕਿਲੋ 18 ਕਿਲੋ ਆਨਲਾਈਨ ਜਿਹੜੇ ਭਰਾ ਮੇਰੇ ਖਰੀਦਣਗੇ, ਠੀਕ ਆ ਜੀ, ਆਨਲਾਈਨ ਉਹਨਾਂ ਨੂੰ 18 ਕਿਲੋ ਦੀ ਗਾਰੰਟੀ ਆ।
ਵੇਖ ਲਓ ਜੀ।
ਇੱਥੇ ਆਣ ਕੇ ਜਿਹੜਾ ਮੇਰਾ ਵੀਰ ਕੋਈ ਤਸੱਲੀ ਕਰੂਗਾ, ਬੇਸ਼ੱਕ ਜਿੱਦਾਂ ਮਰਜ਼ੀ ਇੱਥੇ ਭਰਾ ਕੇ ਵੇਖਿਆ ਜੇ 20 ਕਿਲੋ।
ਬਾਕੀ ਸੰਧੂ ਸਾਹਿਬ ਅਗਲਿਆਂ ਨਾਲ ਅਗਲੇ ਚੋਣ, ਮਗਰਲਿਆਂ ਨਾਲ ਮਗਰਲੇ ਚੋਣ, ਅਸਮ ਕੇ ਥਣ ਕੱਢਦੀ ਕਿਤੇ ਕਰਨ ਨੂੰ ਗੱਲਾਂ।
ਆਕੇ ਆਹ ਤਾਂ ਗੰਨਿਆਂ ਦੀ ਮੋਟੀ ਧਾਰਾ ਗੂਠੇ ਗੂਠੇ ਜਿੱਡੀ ਉਹ ਗੱਲ ਹੋ ਗਈ ਹੈ
ਮੈਂ ਨਾ ਵੀ ਹੁਣ ਸੰਧੂ ਸਾਹਿਬ ਮੈਂ 20 ਕਿਲੋ ਦੁੱਧ ਬਣਾ ਕੇ ਦਊਂਗਾ।
ਨਾ।
ਇਹ ਦੇ ਦੇ 25, ਇਹ ਦੇ ਦੇ 22, ਇਹ ਅਗਲੇ ਦੀ ਬਾਕੀ ਸਮਝ ਕਿਸਮਤ।
ਉਹ ਅੱਗੇ ਕਰਮ ਕਿਸਮਤ ਆ ਕਿਸੇ ਦੀ, ਬਾਕੀ ਸੇਵਾ।
ਵੱਛੀ ਮਗਰ ਜੋ ਇਹਦੇ।
ਲਓ ਜੀ, ਮਗਰ ਵੱਛੀ ਹੈ ਤੇ ਚੋਈ ਚਵਾਈ ਜਿਹੜੀ ਦੋਸਤੋ ਇਹ ਵੈੜ ਆਪਾਂ ਤੁਹਾਨੂੰ ਦਿਖਾ ਦਿੱਤੀ ਆ। ਬਾਕੀ ਤੁਹਾਨੂੰ ਕਾਰਨ ਰੀਜਨ ਸਟਾਰਟਿੰਗ ਤੋਂ ਦੱਸਤਾ।
ਬਾਕੀ ਸੰਧੂ ਸਾਹਿਬ ਟਾਈਮ ਤੋਂ ਟਾਈਮ ਵੈੜ ਵੇਖਿਓ ਬਣੀ, ਗੱਲਾਂ ਹੀ ਗਾਂ ਮਾਇਆ ਵੇਖਣ ਨਹੀਂ ਕੋਈ ਦਿੰਦੀ ਆਪਣਾ ਆਪ, ਐ ਕਿਵੇਂ ਟੋਕਰਾ ਬੱਧਾ ਹੁੰਦਾ ਥੱਲੇ।
ਹਾਂ ਹਾਂ, ਨਹੀਂ ਬਾਕੀ ਹਾਂ ਦੱਸੀ ਜਾਂਦਾ ਪਿਆ। ਬਾਕੀ ਹੁਣ ਚੋਣ ਤੋਂ ਬਾਅਦ ਵੀ ਝੋਲਾ ਝਾਲਾ ਹੀ ਦੱਸਣ ਡਿਆ, ਲੇਵਾ ਹੀ ਦੱਸਣ ਡਿਆ ਕਰਮ ਵਾਲੀ ਦਾ, ਠੀਕ ਆ ਜੀ। ਹੁਣ ਗਗਨ ਦਾ ਮੁੱਲ ਕੀ ਕਰਦੇ ਆਪਾਂ?
ਬਾਕੀ ਸੰਧੂ ਸਾਹਿਬ ਆਪਾਂ 9.5 ਕਿਲੋ ਦੁੱਧ ਉਹਨਾਂ ਨੂੰ ਸਵੇਰੇ 6 ਵਜੇ ਬਣਾ ਕੇ ਦਿੱਤਾ।
ਠੀਕ ਆ, ਠੀਕ ਆ ਭਰਾ, ਕੀ ਡਿਮਾਂਡ ਕੀ ਮੁੱਲ ਰਹੂਗਾ ਇਹਦਾ?
ਹਾਂਜੀ, ਮੁੱਲ ਨਹੀਂ ਸੰਧੂ ਸਾਹਿਬ ਕਰਨਾ, ਮੁੱਲ ਭਾਵੇਂ 60 ਕਰਾ ਲਓ, 58 ਕਰਾ ਲਓ, 55 ਚ ਛੋਟ ਛੱਪਾ ਹੀ ਕਰ ਦੇਣਾ।
55 ਚੋਂ
ਮਾਲ ਦੇਣਾ ਵੇਚਣਾ ਬਿਲਕੁਲ ਉਹਦੇ
ਲਓ ਜੀ, 55,000 ਦੀ ਇਹ ਫਾਈਨਲ ਮਿਲ ਜੂਗੀ ਅੱਜ। ਯੈਸ ਨੋ, ਛੋਟਾ ਛਾਟਾ ਹੋਣਗੀਆਂ, ਚਲੋ ਕਰੋ ਕੰਟੈਕਟ, ਠੀਕ ਆ।
ਉਹ ਚੋਂ ਕੋਈ ਛੋਟ ਛੱਪਾ ਹੋ ਜੂ, ਕੋਈ ਗੱਲ ਨਹੀਂ। ਹਾਂਜੀ,
ਇੱਧਰ ਇੱਕ ਵੱਛੀ ਤੁਹਾਨੂੰ ਗੱਭਣ ਦਿਖਾਉਣੀ ਆ, ਬਿਲਕੁਲ ਨਿਰੀ ਤੋਹਫਾ।
ਦੂਜਾ ਸੂਆ ਸੰਧੂ ਸਾਹਿਬ ਇਹਦਾ, ਦੇਣੇ 5-4 ਹੀ ਲੈਣੇ ਇਹਨੇ ਕਰਮ ਵਾਲੀ ਨੇ।
ਆਹ ਵੇਖੋ ਜੀ। ਠੀਕ ਆ ਵੀਰ, ਠੀਕ ਆ ਜੀ।
24-25 ਕਿਲੋ ਵਾਲੀ ਵੱਛੀ ਬਹੁਤ ਚੰਗੀ ਆ। ਹਾਂਜੀ,
ਸੋ 5-4 ਕੁ ਦਿਨ ਹਜੇ ਤੇ ਪੈਂਡਿੰਗ ਆ।
ਬਸ ਪੁੱਤ, ਬਸ ਬਸ
ਬਾਕੀ ਵੱਛੀ ਬਹੁਤ ਬਾਕਮਾਲ ਆ, ਠੀਕ ਆ ਜੀ।
ਬਸ।
ਆਹ ਦੇਖੋ ਵੱਛੀ ਦੇ ਥੱਲੇ ਲੇਵੇ ਲੂਵੇ ਦਾ ਖਲਾਰ ਚੈੱਕ ਕਰੋ, ਬਾਕੀ ਸਫਾਈਆਂ ਚੈੱਕ ਕਰੋ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ, ਚਾਰੇ ਥਣ ਸੋਹਣੀ ਵਿਰਲ, ਚੰਗੀ ਵੰਡ ਸਪੇਸ ਤੇ। ਉਤੋਂ ਵੀ ਕਰਮ ਵਾਲੀ ਬਿਲਕੁਲ ਗੁੰਦੀ ਪਈ ਆ, ਮਤਲਬ ਪੂਰੀ ਰਾਜੀ ਆ, ਪਲੀ ਪਲੀਤੀ।
ਮੈਂ ਨਾ ਬਹੁਤ ਚੰਗੀ ਸੰਧੂ ਸਾਹਿਬ, ਬਹੁਤ ਜ਼ਿਆਦੀ ਖਰੀ ਵੱਛੀ।
ਸੂਆ ਦੂਜਾ ਹੈ ਜੀ।
ਦੂਜਾ ਜੀ, ਦੂਜਾ ਓਰੀਜਨਲ।
ਹਾਂ,
ਬਾਕੀ ਇਹ ਦੰਦਾਂ ਜੀ ਹੋਣਗੀਆਂ ਕਰਮਾਂ ਵਾਲੀਆਂ ਸਾਰੀਆਂ। ਹਾਂਜੀ,
ਆਹ ਦੇਖੋ ਜੀ, ਵਿਰਲ ਬੁਰਲ ਦੇਖੋ ਮੇਰੇ ਭਰਾ, ਠੀਕ ਆ ਜੀ। ਬਹੁਤਾ ਸਾਫ ਸੁਥਰਾ ਥਣ ਲੱਗਾ, ਪਸੰਦ ਆਊਗਾ। ਫੇਸ ਕੁਆਲਿਟੀ ਆ ਵੇਖੋ ਜੀ।
ਇਹ ਦੀਵਾਲੀ ਦੀਆਂ ਆਫਰਾਂ ਲਾਉਣੀਆਂ, ਆਫਰਾਂ ਦੀਵਾਲੀ ਦੀਆਂ ਅੱਜ।
ਬਸ ਬਸ ਬਸ।
ਇਹ ਜਿਹੜੇ ਜੰਮੂ ਜੰਮੂ ਵਾਲੇ ਕਰਮਾਂ ਵਾਲੇ ਆਉਣ ਮਾਰ ਮਾਰ ਛਾਲਾਂ। ਇੱਕ ਆਵੇ ਆ ਕੇ ਬੈਠਾ ਮੇਰੇ ਤੋਂ ਮਹਾਰਾਸ਼ਟਰ ਦਾ, ਆਵੇ ਨਿੱਕਰ ਪਾ ਕੇ ਬੈਠਾ ਆ,
ਅੱਛਾ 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 ਅੱਛਾ, ਠੀਕ ਆ, ਠੀਕ ਆ। ਇਹ ਮਹਾਰਾਸ਼ਟਰ ਤੋਂ ਆਈ ਪਾਰਟੀ।
ਇਹ ਮਹਾਰਾਸ਼ਟਰ ਤੋਂ ਆਇਆ।
ਠੀਕ ਹੈ ਜੀ, ਠੀਕ ਹੈ।
ਇਹਨੂੰ ਲੈ ਕੇ ਦੇਣੀਆਂ ਵਹਿੜਾਂ, ਇਹਨੂੰ 15 ਕੁ ਵਹਿੜਾਂ ਆ।
ਕਰੋ ਕਰੋ ਇਕੱਠੀਆਂ ਕੇ। ਲੈ ਵੀ ਗਗਨ ਵੀਰੇ, ਹਜੇ ਵੀ 5-4 5-4 ਦਿਨ ਹਾਨੇ ਬੰਨੇ ਆ।
ਮੈਂ ਨਾ ਸੰਧੂ ਸਾਹਿਬ ਢੋਲ ਬੰਦੂਗੀ, ਢੋਲ ਜਿਹਨੂੰ ਆਂਦੇ ਆ।
ਹਾਂ, ਨਹੀਂ ਚੰਗੀ ਆ, ਬਹੁਤ ਹੀ ਸਫਾਈਆਂ ਦੇ ਵਿੱਚ ਦੋਸਤੋ ਵੈੜ ਤੈਨੂੰ ਆਪਾਂ ਦਿਖਾ ਦਿੱਤੀ ਆ। ਦੂਜਾ ਸੂਆ, ਪਲੀ ਸਾਂਭੀ ਪੂਰੀ ਆ। ਬਾਕੀ ਚਲੋ ਅੱਗੇ ਮਹਾਰਾਜ ਦਿਨ ਚੰਗੇ ਲਿਆਵੇ, ਕਰਮ ਵਾਲੀ ਸੂਏ ਸੁਆਵੇ ਚੰਗੀ ਤੇ ਸੋਹਣਾ ਵਜਨ ਲੋਡ।
ਬਸ ਜੀ ਬਸ, ਜਿਹੜੇ ਘਰ ਜਾਵੇ ਲੈਣੀਆਂ ਘਰੇ ਕਰਮਾਂ ਵਾਲੀ।
ਗਗਨ ਭਰਾ, ਕੀ ਮੁੱਲ ਕੀ ਡਿਮਾਂਡ ਰਹੂਗੀ?
80 ਦੀ ਦੇ ਦਈਏ ਜੀ ਬਿਲਕੁਲ।
80 ਦੀ ਕੋਈ ਜਾਇਜ਼ ਜਾਇਜ਼ ਕਰ ਜੇ ਆਪਾਂ ਵੇਚ ਹੈ 78 ਮਾਰਾਂ ਛਾਲਾ ਛੂਲਾ ਪੂਰੀਆਂ ਮਾਰਦੇ ਸਭ ਹੈ।
ਹਾਂ, 2000 ਛੋਟ ਕਰ ਦਈਏ, 2000 ਛੋਟ ਕਰ ਦਈਏ। ਹੈਂ, 77 ਦੀ ਦੇਣੀ ਆਪਾਂ ਬਿਲਕੁਲ ਹੀ ਤੇ 77 ਦੀ ਦੇ ਦਈਏ।
ਲੱਭਦਾ ਕੁਛ ਤੇ 75 ਦੀ ਦੇ ਦੇ।
ਚਲ 76 ਦੀ ਦੇ ਦਈਏ, ਕੋਈ ਲੈ ਲਈਏ ਕੋਈ 1000 2000।
ਲੈ ਲਓ ਕਿ ਆਪਾਂ ਲੈਣ ਲੈਣ ਨੂੰ ਵਪਾਰ ਕਰਨ ਡਏ ਆ, ਕੋਈ ਹਜ਼ਾਰ ਖੰਡ ਤਾਂ ਲੈਣਾ ਚਾਹੀਦਾ ਕਿ ਏਡੀ ਨਹੀਂ ਗੱਲ ਫਿਰ।
ਆਹੋ। ਹਾਂ। ਆਹੋ।
ਆਹ ਵੇਖੋ ਜੀ।
ਦੇ ਦਾਂਗੇ 76 ਦੀ ਦੇ ਦਾਂਗੇ।
ਬਾਕੀ ਮੇਰਾ ਭਰਾ ਇੱਕ ਵਾਰੀ ਪੂਰੀ ਤਸੱਲੀ ਨਾਲ ਵੀਡੀਓ ਦੇਖਿਆ ਜੇ, ਕਿਉਂਕਿ ਪੂਰੀ ਤਸੱਲੀ ਨਾਲ ਆਪਾਂ ਮਾਲ ਤੁਹਾਨੂੰ ਦਿਖਾਈਦਾ ਵੀ ਦੂਰੋਂ ਨੇੜਿਓਂ ਕੋਈ ਮੇਰਾ ਭਰਾ ਆਨਲਾਈਨ ਸੌਦਾ ਕਰਦਾ ਤੇ
ਐ ਵੀਡੀਓ ਅੱਜ ਕਮੈਂਟ ਤਗੜੇ ਤਗੜੇ ਪੂਰੇ ਮਾਰੋ, ਐ ਬੰਦੇ ਦਾ ਹੌਸਲਾ ਵਧਾਈਦਾ। ਵੀਡੀਓ ਇੱਕ ਪੂਰੀ ਫੁੱਲ ਸ਼ੇਅਰ ਕਰ ਦਿਓ, ਹਰ ਇੱਕ ਵੀਰ ਭਰਾ ਤੱਕ ਵੀਡੀਓ ਜਾਵੇ।
ਹਾਂ, ਫੁੱਲ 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 ਆ ਜਾਵੇਗੇ।
ਹਾਂ।
ਤੇ ਖੱਟੋ ਲਾਹਾ, ਠੀਕ ਆ ਜੀ, ਵਹਿੜ ਚੰਗੀ ਆ। ਇਹਦੇ ਨਾਲ ਹੀ ਇੱਕ ਰਲਦੀ ਮਿਲਦੀ ਇਧਰ ਤੁਹਾਨੂੰ ਵਹਿੜ ਦਿਖਾ ਦਿੰਨੇ ਆ। ਇਹ ਕਿੰਨਵੇਂ ਸੂਏ?
ਉਹ ਸੰਧੂ ਸਾਹਿਬ ਦੂਜਾ ਸੂਆ, ਇਹ ਵੀ ਬਿਲਕੁਲ ਤਿਆਰੀ ਤੇ ਹੀ ਆ, ਹੀਰੇ ਹੀ ਆ।
ਦੂਜਣ। ਮੈਂ ਨਾ ਤੋਹਫੇ ਕੱਢ ਲਿਆਂਦੇ ਕਿਰੋਂ।
ਮੈਂ ਨਾ ਭਾਵੇਂ ਮਸ਼ੀਨੀ ਚਵਾਈ ਭਾਵੇਂ ਹੱਥ ਨਾ ਕਰੋ।
ਲਓ ਜੀ, ਸੋ ਜਿਹੜੇ ਫਾਰਮਾਂ ਦੇ ਵਿੱਚ ਮਸ਼ੀਨਾਂ, ਠੀਕ ਆ ਜੀ, ਮਸ਼ੀਨੀ ਚਵਾਈ ਦੇ ਵਿੱਚ ਵੀ ਪਰਫੈਕਟ ਥਾਣਾ
ਹਾਂ ਹਾਂ, ਮਸ਼ੀਨੀ ਚ ਵੀ ਆ, ਬਾਕੀ ਹੱਥ ਨਾਲ ਵੀ ਚਵਾਈ ਪੂਰੀ ਹੁੰਦੀ ਆ।
ਆ। ਭਲੂਣ ਭਲਾਣੇ ਕੀ ਮਾੜੀ ਇੱਧਰ।
ਆ ਹੁਣ ਭਲੂਣ ਹੈਗੀ ਥੋੜੀ ਗਾ। ਹਾਂ
ਹਾਂ, ਭਲੂਣ 'ਚ ਥੋੜਾ ਜਿਹਾ ਕਿਤੇ ਨਾ ਕਿਤੇ ਥਣ ਡੁੱਬ ਜਾਂਦੇ ਆ, ਬਾਕੀ ਭਲੂਣ ਲੇਵੇ ਤੇ ਹੈਗੀ ਆ, ਠੀਕ ਆ ਜੀ।
ਹਾਂ,
ਸੋ ਸੂਆ ਦੂਜਾ ਜਿਹੜਾ ਇਸ ਵੈੜ ਨੇ ਸੂਣਾ। ਸੋ ਤਿਆਰੀ ਬਾਕੀ ਤੁਸੀਂ ਵੇਖ ਲਓ, ਹਜੇ ਤਿਆਰੀ ਦੇ ਵਿੱਚ ਸਮਾਂ 5 ਲੈ ਜੇ 6 ਲੈ ਜੇ, ਹਫ਼ਤਾ ਕੁ ਮੰਨ ਕੇ।
ਇਹ ਆਫਰਾਂ ਹੀ ਆ, ਆਫਰਾਂ ਹੀ ਆ ਪਟੋਲਿਆਂ ਦੀਆਂ।
ਹਾਂ, ਕਰੋ ਚੈੱਕ।
ਤੇਰਾ ਮਹਾਜਨ ਚਾਰਜ ਕਿਉਂ ਨਹੀਂ ਲੱਗਦਾ? ਇਹ ਵਿੱਚੇ ਚੈਟ ਕਰਦਾ ਜਾਪਦਾ ਥੋੜੀ ਥੋੜੀ, ਖੁੱਲ ਕੇ ਨਹੀਂ ਕਰਦਾ।
ਆਹ ਖੁੱਲ ਕੇ ਨਹੀਂ ਕਰਦਾ, ਬੜੀਆਂ ਸਾਈਡਾਂ ਕਰਨੀਆਂ ਪੈਂਦੀਆਂ ਵਿੱਚ।
ਹਾਂ, ਐ ਲਿਸ਼ਕਦੀ ਨਾ ਜਿਵੇਂ ਰੇਸ਼ਮ ਲਿਸ਼ਕਦਾ।
ਰੇਸ਼ਮ ਰੇਸ਼ਮ ਵਰਗਾ ਪਿੰਡਾ ਹੀ ਹੈਗੇ।
ਹਾਂ,
ਲਓ ਜੀ, ਠੀਕ ਆ, ਕੱਦ ਬਹੁਤ ਸੋਹਣਾ, ਬਾਕੀ ਬੂਥੀ ਬਾਥੀ ਬਹੁਤ ਪਿਆਰੀ ਆ। ਆਹ ਫੇਸ ਕੁਆਲਿਟੀ ਤੁਹਾਨੂੰ ਦਿਖਾਈਏ ਆਪਾਂ, ਬੋਦੀ ਛੋਟਾ ਕੰਨ, ਰੰਗਬਾਜ਼ ਵੀ ਕਰਮ ਵਾਲੀ ਵੈੜ, ਠੀਕ ਆ।
ਬੂਥੀ ਦਾ ਅੰਗਰੇਜ਼ਣ ਵਰਗੀ ਆ। ਮੈਂ ਬੂਥੀ ਦਾ ਅੰਗਰੇਜ਼ਣ ਵਰਗੀ ਆ, ਗੋਰੀ ਗੋਰੀ ਜੀ।
ਹਾਂ ਲਓ ਜੀ, ਸੋ ਤੋਰੇ ਤਾਰੇ ਦੀ ਚੰਗੀ ਆ, ਕਿਉਂ ਨਵੀਂ ਵੈੜ ਆ, ਠੀਕ ਆ ਜੀ, ਕੋਈ ਭਰਾ ਲੈ ਜਾਂਦਾ, ਚਲੋ ਨਵਾਂ ਪਸ਼ੂ ਨਵਾਂ ਹੀ ਆ, ਕੋਈ 5-7 ਸੂਏ ਪੀਊਗਾ ਲਿਜਾ ਕੇ ਮੇਰਾ ਵੀਰ। ਸੋ ਜਿਹੜੇ ਭਰਾ ਨੇ ਅੱਗੇ ਵੇਚਣ ਲਈ ਲੈ ਕੇ ਜਾਣੀ ਆ, ਠੀਕ ਆ ਜੀ, ਉਹਦਾ ਵੀ ਮਾਨਤਾਨ ਵੱਖਰੇ ਤੌਰ ਤੇ ਹੋਊਗਾ, ਪੂਰਾ ਹੋਊਗਾ, ਕੋਈ ਦੋ ਪੈਸੇ ਤੁਹਾਨੂੰ ਵੀ ਦਵੇ।
ਮੈਂ ਨਾ ਸੰਧੂ ਸਾਹਿਬ ਬਾਲੀ ਜਿਆਦੀ ਖਰੀ ਯਾਰ, ਇਹ ਬਹਾਨਾ ਵੀ ਬੜਾ ਲਏ ਨੇ।
ਹਾਂ ਵੀ ਬਣ ਬਣ ਕਮਲੀ ਹੋਊ ਕਰਮ ਵਾਲੀ ਕੇ।
ਚਲੋ ਮਹਾਰਾਜ ਏਦਾਂ ਹੀ ਕਰੇ।
ਹਾਂ, ਸੋ ਚੰਗੀ ਆ ਵੈੜ। ਗਗਨ ਵੀਰੇ ਕੀ ਮੁੱਲ ਦੇਵਾਂਗੇ ਕਿੰਨੇ ਦੀ?
ਮੁੱਲ ਨਹੀਂ ਕਰਨਾ ਸੰਧੂ ਸਾਹਿਬ, 65 ਦੀ ਦੇ ਦੇਣੀ ਆ।
65 ਦੀ।
1000 ਛੋੜ ਕਰ ਦਾਂਗੇ 64 ਦੀ,
ਹੋਰ ਵੀ ਮਾਰਦੇ ਛਾਲ,
63 ਦੀ।
ਖੁੱਲੀਆਂ ਆਫਰਾਂ ਜਿਹਨੂੰ ਆਂਦੇ, ਖੁੱਲੀਆਂ ਆਫਰਾਂ ਕਰਕੇ ਕੋਈ ਨਹੀਂ ਹੈ ਲੈ ਲਾ ਕੇ ਜਾਇਜ਼।
ਉਹ ਲੱਲੀਏ 63 ਚ ਹੁਣ ਕੁਛ, ਉਹ ਲੱਲੀਏ ਕੁਛ ਹੁਣ। ਆਹੋ ਦੇ ਦਈਏ 63 ਦੀ, ਬਿਲਕੁਲ ਜਿਆਦੀ ਚੰਗੀ ਆ ਵਛੀ। ਵਛੀ ਤੇ 75,000 ਦੀ ਆਂਦੀ ਵੇਚ, ਮਾ ਤੈਨੂੰ ਕਮਰੀਏ ਕੀ ਪਤਾ ਕੋਈ ਲੈ ਜਾਊਗਾ।
ਆਹੋ ਚੱਲ ਲਓ ਵੀ, ਠੀਕ ਆ, 63,000 ਦੀ ਇਹ ਵੈੜ ਜਿਹੜੀ ਮਿਲ ਜੂਗੀ, ਠੀਕ ਆ ਜੀ, ਲੈ ਲੂਗਾ ਲੈ ਲੂਗਾ।
ਆ ਕੋਈ ਵੀਰ ਭਰਾ ਜਾ ਕੇ ਕੋਈ 10 ਰੁਪਈਏ ਲੱਲੂ ਜਾ ਕੇ ਵੀਰ ਭਰਾ, ਇਹਨੇ ਤੇ ਆਖੀ ਜਾਣਾ ਵਾ।
ਹਾਂ ਕੋਈ ਨਹੀਂ, ਕਰਨ ਦੇ ਇਹਨੂੰ ਕਰਮ ਵਾਲੀ ਨੂੰ ਹੈ।
ਹੈਂ, ਇਹਦੇ ਆਖਣ ਨਾਲ ਕੀ ਆ, ਇਹਨੂੰ ਕਰਨ ਦੇ ਮਨ ਆਈਆਂ।
ਹਾਂ
ਨਾਲੇ ਮੈਂ ਕਿਹਾ ਇਹਨਾਂ ਮੇਰੇ ਮਾਚਣੀਆਂ ਨੂੰ ਇੱਕ ਬਾਜ਼ਾਰ ਵੇਚ ਲੈਂਦੇ ਫਿਰ ਫੁਰ ਕੇ ਬਾਹਰ।
ਬਸ ਬਸ। ਅੱਗੇ ਇਧਰਲੇ ਪਾਸੇ ਇੱਕ ਗਗਨ ਕ੍ਰਾਸ ਬਰੀਡ ਦੇ ਵਿੱਚ ਆ ਵੀ ਵੈੜ ਆਪਣੇ ਕੋਲ ਗੱਭਣ, ਇਹ ਵੀ ਗੱਭਣ ਵੈੜ ਹੀ ਹਨਾ।
ਇਹ ਵੀ ਹੀਰਾ ਹੀ ਆ ਸੰਧੂ ਸਾਹਿਬ, ਹੀਰਾ ਹੀ ਬਿਲਕੁਲ ਰੈਡੀ ਇਹ ਵੀ।
ਲਓ ਜੀ, ਗੱਭਣ ਵੱਛੀ, ਗੱਭਣ ਵੈੜ ਤੁਹਾਨੂੰ ਦਿਖਾ ਰਹੇ ਆ। ਸੂਆ ਦੂਜਾ ਕਮੰਨੀਆਂ ਕਿਵੇਂ ਆ?
ਦੂਜਾ ਜੀ ਦੂਜਾ।
ਦੂਜਾ, ਠੀਕ ਆ ਜੀ, ਦੂਜਾ ਸੂਆ।
ਹਾਂ ਬਹੁਤ ਚੰਗੀ ਆ।
ਬਾਕੀ ਖਲਾਰ ਲੇਵੇ ਲੂਵੇ ਦਾ ਕਾਫੀ ਜ਼ਿਆਦਾ, ਝੋਲਾ ਝਾਲਾ ਇਹਦਾ ਵੀ ਥੱਲਿਓਂ ਕਾਫੀ ਸੋਹਣਾ, ਠੀਕ ਆ ਜੀ, ਖੁੱਲਦੀ ਆਉਂਦੀ ਆ, ਬਣਦੀ ਆਉਂਦੀ ਆ। ਲੈ ਜੇ 5 ਲੈ ਜੇ 4, ਬਾਕੀ ਹਫਤਾ ਕੁ ਮੰਨ ਕੇ ਤੁਸੀਂ ਸੌਦਾ ਕਰਿਆ ਜੀ।
ਵੇਖੋ, ਮੁੱਠੀ ਮੁੱਠੀ ਵਾਲਾ ਥਣ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ।
ਮੈਂ ਨਾ ਬਾਹਲੀ ਚੰਗੀ ਆ।
ਆਵਾਂ ਧਾਵਾਂ ਤੇ ਆ ਗਈ ਤੇ ਗੱਲਾਂ ਹੋਰ ਕਰਾਊਗੀ। ਆਹ ਵੇਖੋ।
ਕਰਾਊਗੀ, ਕਰਾਊਗੀ, ਕਿਉਂ ਇਹ ਕਿਉਂ ਘੱਟ ਰਹੂ ਕਿਸ ਨੂੰ।
ਹਾਂ, ਬਾਕੀ ਇਹ ਕਿ ਇਹੋ ਜਿਹੀਆਂ ਦੀਵਾਲੀ ਦੀ ਸ਼ਾਨ ਜਾਣੀਆਂ ਉੱਥੇ।
ਮੈਂ ਨਾ ਵੀ ਤੁਹਾਨੂੰ ਪਤਾ ਵਿੱਚ ਪ੍ਰੋਗਰਾਮ ਆਪਾਂ ਨੂੰ ਕੋਈ ਜ਼ਰੂਰੀ ਨਹੀਂ ਤਾਂ ਵੱਛੀਆਂ ਦੱਸਣੀਆਂ ਸੀ ਲੈ ਕੇ ਵੀ ਦੋਂਦੀਆਂ ਖੀਰੀਆਂ ਕੀ ਹੁੰਦੀਆਂ।
ਹਾਂ। ਹਾਂ।
ਹਲੇ ਪਤਾ ਨਹੀਂ ਹਲੇ ਮੂਡ ਮੇਰੇ ਦਾ ਵੀ ਮੈਂ ਲੈ ਹੀ ਲਵਾਂ 10 12।
ਉਹ ਨਹੀਂ, ਫਿਰ ਕਿਹੜੀ ਗੱਲ ਆ, ਕੋਈ ਨਹੀਂ।
ਹਾਂ।
ਮੂਡ ਦਾ ਕੀ ਹੈ, 2-4 ਮਿੰਟਾਂ ਬਾਅਦ ਮੂਡ ਹੋਰ ਤੇ 10 ਮਿੰਟਾਂ ਬਾਅਦ ਹੋਰ ਹੋ ਜਾਂਦਾ ਬੰਦੇ ਦਾ।
ਮੈਂ ਨਾ ਆਪਾਂ ਤੁਹਾਨੂੰ ਪਤਾ ਵੀ ਆਪਣਾ ਧਿਆਨ ਹੋ ਗਿਆ, ਫੇਰ ਆਪਾਂ ਵਿਆਹ ਵੀ ਛੱਡ ਦਿੰਦੇ ਹੁੰਦੇ ਆ।
ਹਾਂ।
ਫੇਰ ਆਹਨੇ ਨੇ ਵੀ ਅੱਜ ਮੇਲਾ ਮੇਲੀਆਂ ਦਾ ਚੱਲੂ ਕੰਮ।
ਹਾਂ, ਮੇਲਾ ਮੇਲੀਆਂ ਦਾ, ਯਾਰ ਬੇਲੀਆਂ ਦਾ।
ਹਾਂ।
ਆ ਵੇਖੋ। ਠੀਕ ਆ, ਓਕੇ। ਵੱਛੀ ਚੰਗੀ ਆ ਨਾ?
ਹਾਂ।
ਜਿੰਨੀ ਵੀ ਆ ਸਾਫ ਸੁਥਰੀ ਆ, ਠੀਕ ਆ। ਤੇ ਦੇ ਦਈਏ ਗਗਨ ਭਰਾ ਕਿੰਨੇ ਦੀ? ਪੂਰੇ ਮਾਨ ਤਾਨ ਕਰਕੇ ਐਂਡਲਾ ਪੀਸ ਹੀ ਹੁਣ।
ਇਹ ਤੇ ਆਂਦੀ ਮੈਨੂੰ 75 ਦੀ ਵੇਚ।
ਇਹ ਤਾਂ ਭਾਵੇਂ ਆਖੇ ਮੈਨੂੰ 85 ਦੀ ਵੇਚ।
70 ਦੀ ਦੇ ਦਈਏ।
70 ਨਹੀਂ ਕੋਈ 70।
65 ਦੀ ਦੇ ਦਈਏ ਵੀ ਕੋਈ ਨਹੀਂ।
ਹੈਂ?
ਇਹ ਵੀ ਦੇ ਦਈਏ 65 ਦੀ, ਕੋਈ ਨਹੀਂ ਛੋਟ ਕਰ ਦਾਂਗੇ।
65 ਦੀ। ਚਲੋ।
ਆਹੋ, ਜਾਣ ਦੇ ਇਸੇ ਭਾਈ ਕੋਈ ਨਹੀਂ, 63 63 ਵਾਲੇ ਹੀ।
63 ਦੀ।
ਹਾਂ।
ਲਓ ਵੀ 63 63 ਦੀਆਂ ਜਿਹੜੀਆਂ ਤੁਹਾਨੂੰ ਆਪਾਂ ਸੈਕਿੰਡ ਲਾਸਟ ਤੇ ਇੱਕ ਲਾਸਟ ਵਿੱਚ ਦਿਖਾਈ ਆ, 63 63,000 ਦੀ ਵੱਛੀ ਮਿਲ ਜੂਗੀ।
ਉੱਡਣ ਦੇ ਮੇਲਾ ਇਹ ਡੋਲੀਆਂ ਕੋਈ ਨਹੀਂ।
ਹਾਂ, ਬਾਕੀ ਕਿਸੇ ਭਰਾ ਨੇ ਜੋੜੀ ਪਾਉਣੀ ਆ, ਚਲੋ ਕੋਈ ਮੌਕੇ ਤੇ ਹੋਰ ਵੀ ਸੋਚਿਆ ਜਾਊਗਾ ਵੀਰ ਦਾ ਕਿਸੇ ਦਾ ਵੀ, ਆਏ ਗਏ ਤੇ ਮਾਣ ਤਾਨ ਰੱਖਣੇ ਪੈਂਦੇ ਆ, ਠੀਕ ਆ ਜੀ।
ਹਾਂ, ਬਹੁਤ ਚੰਗੀਆਂ ਵੱਛੀਆਂ ਸੰਧੂ ਸਾਹਿਬ। ਹਾਂ।
ਸੋ 63 63,000 ਦੀ ਹੈ ਲਾਸਟ, ਇਧਰ ਸੈਕਿੰਡ ਲਾਸਟ ਜਿਹੜੀ ਆ 63,000 ਦੀ ਆ। ਸੋ ਇਹ ਅੱਜ ਨਗੀਨੇ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ, ਟੋਟਲ 5 ਨਗ ਸੀਗੇ ਗਗਨ ਦੇ ਕੋਲ।
ਮੈਂ ਨਾ ਸੰਧੂ ਸਾਹਿਬ ਬਾਹਲੀ ਜਿਆਦੀ ਚੰਗੀ ਆ, ਭਾਵੇਂ ਜਿੱਦਾਂ ਮਰਜ਼ੀ ਕਰਮ ਵਾਲੀ ਦੇ ਥੱਲੇ ਤੱਕ ਬੈਠੇ ਰਹੋ।
ਵੈੜਾਂ ਸਾਰੀਆਂ ਸਾਫ ਸੁਥਰੀਆਂ, ਪਿੰਡੇ ਦੀਆਂ ਵੀ ਤੇ ਹਵਾਨੇ ਚੱਡੇ ਦੀਆਂ ਵੀ। ਮੈਂ ਨਾ ਵੀ ਇਹਨੇ ਕੀ ਆਖਣਾ ਕਰਮ ਵਾਲੀ ਨੇ ਹੈ।
ਹਾਂ ਹਾਂ।
ਆਹ ਦੇਖ, ਚੇਪਾ ਵੀ ਅਜੇ ਬਿਲਕੁਲ, ਆਹ ਵੇਖੋ।
ਚੰਗਾ ਬੋਲਾ ਬੂਲਾ ਪੀਊ ਕੋਈ ਤੇ ਕਰਮ ਵਾਲਾ।
ਹਾਂ, ਨਹੀਂ ਨਹੀਂ, ਕਰੋ ਚੈੱਕ, ਠੀਕ ਆ ਜੀ। ਸੋ
ਸੂੰਦੀ ਨਹੀਂ ਹਲੇ 10 ਦਿਨ ਸੰਧੂ ਸਾਹਿਬ ਪਏ ਇਹਦੇ ਕਰਮ ਵਾਲੀ ਦੇ ਹਲੇ ਬਹਾਨਾ ਬੜਾ ਵੱਛੀ ਨੇ ਵੇ।
ਹਾਂ ਹਾਂ, ਬਣਦੀ ਜਨ ਬਣੂਗੇ ਜੇ ਚੰਗਾ ਜੇ। ਆਹ ਵੇਖੋ ਜੀ, ਟਿੱਪਣ ਤੁਹਾਨੂੰ ਦਿਖਾਤਾ ਜੀ ਚਾਰੇ ਥਣਾਂ ਦਾ। ਚਲੋ ਕੋਈ ਭਰਾ ਆਨਲਾਈਨ ਵੀ ਹੱਥ ਪਾ ਲੈਂਦਾ ਚੀਜ਼ ਦਾ ਤੇ ਬੇਧੜਕ ਹੱਥ ਪਾ ਲਿਓ, ਠੀਕ ਆ।
ਹਾਂ।
ਤੇ ਇਹ ਅੱਜ ਕਿਸਾਨ ਵੀਰੋ ਵਹਿੜਾਂ ਜਿਹੜੀਆਂ ਤੁਹਾਨੂੰ ਦਿਖਾਤੀਆਂ ਪੰਜ, ਸੋ ਪੰਜੇ ਨਗਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਹੈ। ਨੰਬਰ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਇੱਕ ਨੰਬਰ ਜਿਹੜੇ ਆਪਣੇ ਕਰ ਸਾਂਝੇ।
8847507397।
ਆਹ
ਬਾਕੀ ਸੰਧੂ ਸਾਹਿਬ ਬੇਨਤੀ ਇਹ ਆ, ਜਿਹੜੀਆਂ ਵਹਿੜਾਂ ਆਪਣੀਆਂ ਸੂਈਆਂ ਦੋਵੇਂ, ਦੋ ਦੋ ਡੰਗ ਵੀਰ ਮੇਰਾ ਸਾਈ ਪਾ ਕੇ ਦੋ ਦੋ ਡੰਗ ਚੋਣ, ਲਾਗੇ ਬੰਨੇ ਵਾਲਾ ਬੇਸ਼ੱਕ ਸਾਈ ਤੋਂ ਬਗੈਰ ਚੋਵੇ।
ਹਾਂ, ਵੀ ਤਸੱਲੀ ਕਰਨ। ਹਾਂ,
20-20 ਕਿਲੋ ਦੁੱਧ ਹੋਊ ਵਹਿੜਾਂ ਥੱਲੇ ਤੇ ਵਹਿੜਾਂ ਲੈ ਜੇ, ਨਹੀਂ ਤੇ ਵਹਿੜਾਂ ਰਹਿਣ ਦੇ।
ਲਓ ਵੀ ਆਪਦਾ ਜਿੱਦਾਂ ਮਰਜ਼ੀ ਇੱਥੇ ਆਣ ਆਣ ਕੇ ਬਹਿ ਬਹਿ ਕੇ ਤਸੱਲੀਆਂ ਕਰੋ।
ਹਾਂ, ਜਿੱਦਾਂ ਮਰਜੀ ਵੱਛੀ ਦੇ, ਕੋਈ ਵੱਛੀ ਨੂੰ ਵੰਗਾ ਪਾਉਣ ਦੀ ਨੀ ਲੋੜ ਕਰਮ ਵਾਲੀ ਨੂੰ।
ਹਾਂ, ਆਹ ਵੇਖੋ।
ਇਹ ਕੁੜੀ ਆ, ਮੈਂ ਨਾ ਵੀ ਸੰਧੂ ਸਾਹਿਬ ਨੇ ਪੈਂਟ ਪੁੰਟ ਬੜੀ ਟੌਪ ਦੀ ਪਾਈ ਆ ਤੇ ਖੁੱਤੀ ਢੇੜ ਦੇ ਥੱਲੇ ਮੈਂ ਖੁੱਤੀ ਕੱਢ ਦਿੰਦੀ ਵੇਲਾ
ਹਾਂ, ਨਹੀਂ ਕਰੀ ਜਾ ਆਪਦੀ ਰੀਝ ਪਗਾ ਤੂੰ ਪੂਰੀ, ਕੋਈ ਗੱਲ ਨਹੀਂ।
ਰੀਝ ਮਹਾਰਾਜ ਬਣਾਉਣਾ ਵਿਆ ਇਧਰ ਕਈ ਆਉਂਦੀ ਨਾ ਮਿੱਟੀ ਛੇਕ ਆ।
ਸੰਧੂ ਸਾਹਿਬ ਥੋੜਾ ਪਿੱਛੇ ਹੋ ਜਾਂਦਾ ਮਾਣਾ ਕਰ ਕਰ ਰੀਝਾਂ ਪੂਰੀਆਂ ਕਰਕੇ ਆ ਲੈ ਲੈ ਵੀ ਭਰਾਵੋ, ਠੀਕ ਆ ਜੀ।
ਹਾਂ,
ਸੋ ਇਹ ਗੱਲਬਾਤ ਆ ਵੀਰੋ, ਬਾਕੀ ਮੇਰੇ ਵੀਰ ਤਸੱਲੀ ਨਾਲ ਮਾਲ ਇੱਕ ਵਾਰੀ ਦੇਖ ਲਿਆ ਜੇ, ਉਸ ਤੋਂ ਬਾਅਦ ਆਪਦੀ ਤਸੱਲੀ ਕਰੋ ਜਿੱਦਾਂ ਮਰਜ਼ੀ ਇੱਥੇ ਆਣ ਕੇ। ਓਕੇ ਭਰਾ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਜੀ।
ਸੋ ਦੋਸਤੋ ਕਰੋ ਕੰਟੈਕਟ, ਠੀਕ ਆ ਜੀ।
ਸਤਿ ਸ਼੍ਰੀ ਅਕਾਲ।
ਇਹ ਅੱਜ ਵਹਿੜਾਂ ਤੁਹਾਨੂੰ ਦਿਖਾਤੀਆਂ ਨੇ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ।